ਦਾ ਘਰ ਦਾ ਰਾਜ ਬਣਾਈ ਬੈਠੇ ਤੁਸੀਂ ਤਾਂ। ਸਾਡੇ ਫਾਜ਼ਿਲਕਾ ਦੇ ਇਹ ਬੈਠਦੇ ਨਹੀਂ ਤੇ ਜੇ ਫਾਜ਼ਿਲਕਾ ਹੁੰਦੇ ਨੇ ਤਾਂ ਆਪਦੇ ਗੈਸਟ ਹਾਊਸ 'ਚ ਆਰਾਮ ਕਰਦੇ ਨੇ। ਆ ਮੈਂ ਹੁਣ ਆ ਕੇ ਦੇਖਿਆ, 3:15 ਦਾ ਟਾਈਮ ਹੈ ਤੇ ਇਹ ਸੁਪਰਡੈਂਟ ਸਾਹਿਬ ਨੇ ਫੋਨ ਕੀਤਾ ਤੇ ਕਹਿੰਦੇ ਮੈਂ ਤਾਂ ਘਰੇ ਚਲਾ ਗਿਆ ਤੇ ਪੰਚਾਇਤਾਂ ਸਰਪੰਚ ਇੱਥੇ ਖੱਜਲ ਖੁਆਰ ਹੋ ਰਹੇ ਨੇ। ADC ਨੂੰ ਮੈਂ ਉਹਨਾਂ ਨੂੰ ਨਾਲ ਲੈ ਕੇ ਆਇਆ। ਬਸ ਕੁਛ ਨਹੀਂ, ਬਸ ਵਿਹਲਾ, ਜਿਵੇਂ ਨਾ ਕਹਿੰਦੇ ਬੰਦਾ ਵਿਹਲਾ ਹੁੰਦਾ, ਘਰ ਦਾ ਰਾਜ ਸਮਝਿਆ ਹੁੰਦਾ ਹੈ।
ਕੌਣ ਕਿਸੇ ਦਾ ਚੁੱਕਣਾ ਨਹੀਂ।
ADC ਸਾਹਿਬ ਮੇਰੇ ਨਾਲ ਨੇ, ਉਹ ਰਿਪੋਰਟ ਬਣਾ ਕੇ ਭੇਜ ਰਹੇ ਨੇ ਡਾਇਰੈਕਟਰ ਸਾਹਿਬ ਨੂੰ ਤੇ ਇਹਨਾਂ ਨੂੰ ਸਸਪੈਂਡ ਕਰਨਾ ਇਮੀਡੀਏਟ, ਅੱਜ ਹੀ ਕਰਵਾਓ। ਮੈਸੇਜ ਦਈਏ ਵੀ ਜਿਹੜੇ ਅਫਸਰ ਅਣਗਹਿਲੀ ਕਰਨਗੇ ਉਹਨਾਂ ਨੂੰ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਜੀ। ਠੀਕ ਹੈ, ਮੰਤਰੀ ਸਾਹਿਬ ਹੁਣੇ ਲਿਖਵਾ ਕੇ ਭੇਜ ਰਹੇ ਜੀ। ਠੀਕ ਹੈ ਜੀ, ਓਕੇ। 5 6 6 ਵੱਜ ਜਾਂਦੇ, BDPO ਸਾਹਿਬ ਟਾਈਮ ਨਾਲ ਘਰੇ ਚਲੇ ਗਏ।
ਸਰ, ਇੱਕ ਇਹਨਾਂ ਦੇ ਇਹ ਵੀ ਆ ਜੀ, ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀ ਜੀ, ਇਹਨਾਂ ਨੇ ਆ ਕੇ ਤੇ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ। ਆਹ ਵੇਖੋ, ਅਜੇ ਵੀ ਲੱਗਿਆ ਹੋਇਆ ਇਹ, ਪਰ ਇਹ ਬੰਦ ਪਿਆ ਆ, ਆਨਲਾਈਨ ਹਾਜ਼ਰੀ ਨਹੀਂ ਲੱਗਦੀ।
ਬਾਇਓਮੈਟ੍ਰਿਕ ਇਹਨੂੰ ਸਟਾਰਟ ਕਰਾਓ ਜੀ।
ਆਹ ਬੰਦ ਪਿਆ ਜੀ ਇਹ ਬਾਇਓਮੈਟ੍ਰਿਕ, ਪਹਿਲਾਂ ਹਾਜ਼ਰੀ ਬਾਇਓਮੈਟ੍ਰਿਕ ਲੱਗਦੀ ਸੀਗੀ ਜੀ।
BDPO ਸਾਹਿਬ, ਤੁਸੀਂ ਘਰੇ ਕਿਉਂ ਚਲੇ ਗਏ? ਨਹੀਂ, ਇਹ ਗੱਲ ਨਹੀਂ ਹੁੰਦੀ BDPO ਸਾਹਿਬ, ਤੁਸੀਂ 2 ਦਿਨ ਹੋ ਗਏ ਦਫ਼ਤਰ ਨਹੀਂ ਬੈਠ ਰਹੇ। ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹਿ ਗਏ ਕੰਮ ਕਰਾਉਣ ਲਈ, ਸਾਈਨ ਕਰਾਉਣ ਲਈ। ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ, ਉਹ ਗੈਸਟ ਹਾਊਸ ਤੁਸੀਂ ਰੈਸਟ ਕਰ ਰਹੇ ਸੀ। ਅੱਜ 3 3:15 ਦਾ ਟਾਈਮ ਹੈ, ਅਸੀਂ ਆਏ ਆ, ADC ਸਾਹਿਬ ਦੇ ਇਕੱਠੇ ਆਏ ਆ, ਇੱਥੇ ਤੁਸੀਂ ਹੈ ਨਹੀਂ ਗੇ, ਸਰਪੰਚ ਪੰਚਾਇਤਾਂ ਕੰਮ ਕਰਾਉਣ ਵਾਲੇ ਬੈਠੇ ਨੇ। ਐ ਥੋੜਾ ਸਿਸਟਮ ਚੱਲਦਾ, ਘਰ ਦਾ ਰਾਜ ਬਣਾਈ ਬੈਠੇ ਤੁਸੀਂ। ਠੀਕ ਹੈ ਜੀ, ਤੁਹਾਡੀ ਤਰੀਕ ਚਲੀ ਗਈ, ਤਰੀਕ ਤੁਸੀਂ ਜਾਏ, ਉਸ ਤੋਂ ਬਾਅਦ ਦਫ਼ਤਰ ਤਾਂ ਆਓ ਨਾ। ਤੁਸੀਂ 3:15 ਵਜੇ ਤੁਸੀਂ ਫਿਰਦੇ ਹੋ ਕਿੱਧਰ ਆਪਦੇ ਘਰ ਵਾਲੇ ਪਾਸੇ। ਨਹੀਂ ਜੀ, ਐ ਨਹੀਂ ਸਿਸਟਮ ਚੱਲਣਾ। ADC ਸਾਹਿਬ ਜੀ, ਇਹਨਾਂ ਦੇ ਨਾਲ ਐਕਸ਼ਨ ਲਓ ਕਿਹੜਾ ਲੈਣਾ ਹੈ।
ਕੋਈ ਨਹੀਂ।
ਇਹ ਮੈਂ ਐਵੇਂ ਗਲਤ ਗੱਲ ਹੈ, ਐਵੇਂ ਨਹੀਂ। 3 ਦਿਨ ਹੋ ਗਏ ਖੱਜਲ ਖੁਆਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ, ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ। ਨਾ ਜੀ ਨਾ, ਬਿਲਕੁਲ ਨਹੀਂ ਦਫ਼ਤਰ ਹੈਗੇ ਤੁਸੀਂ। ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇ ਗਏ। ਨਾ ਸੁਪਰਡੈਂਟ ਸਾਹਿਬ, ਤੁਹਾਨੂੰ ਕੀ ਕਿਹਾ, ਘਰੇ ਚਲੇ ਗਏ?
ਹਾਂਜੀ।
ਇਹਨਾਂ ਦੇ ਖਿਲਾਫ ਨਾ ਇੱਕ ਨਾ ਬਣਾਓ, ਇਹਨੂੰ ਲਾਈਟ ਨਾ ਲਿਖਿਆ ਜੀ, ਆਪਦੇ ਵੱਲੋਂ ਨਾ ਲਿਖ ਕੇ ਚੰਗੀ ਤਰ੍ਹਾਂ ਸਸਪੈਂਡ ਕਰਵਾ ਕੇ ਘਰੇ ਬਿਠਾਓ ਇਹਦੇ ਬੰਦਿਆਂ ਨੂੰ।
ਠੀਕ ਹੈ। ਬਿਲਕੁਲ ਬਿਲਕੁਲ। ਇਹ ਸਰ ਕੋਡ ਨਿਕਲਣਾ ਇੱਕ ਬੀਡੀਓ ਦਫ਼ਤਰ ਦਾ ਤੇ ਸਰ ਇਹਦੀ ਵਜ੍ਹਾ ਨਾਲ AD ਸਾਹਿਬ, DC ਸਾਹਿਬ, ਮਤਲਬ ਸਾਰੇ ਕੰਮ ਵਧੀਆ ਕਰ ਰਹੇ ਨੇ। ਇੱਕ ਬੰਦਾ ਹੈਗਾ, ਕਿਸੇ ਦੀ ਸੁਣਨ ਨੂੰ ਕੋਈ ਤਿਆਰ ਨਹੀਂ। ਸਰ, ਅਸੀਂ ਤੁਹਾਡੇ ਕੋਲ ਗਏ ਸੀ, ਇਹ ਮਕਾਨ ਨਹੀਂ ਕਰ ਰਿਹਾ, ਅਜੇ ਤੱਕ ਵੀ ਨਹੀਂ ਇਸ ਬੰਦੇ ਨੇ ਕੀਤੇ। ਸਰ, ਅਸੀਂ ਇਹਦਾ ਤੁਹਾਨੂੰ ਪ੍ਰੂਫ ਦੇ ਦਈਏ ਨਾ ਵੀ ਸਰ ਆਹ ਜਿਹੜੇ ਇੰਨੇ ਇੰਨੇ ਪੈਸੇ ਲੈ ਕੇ ਕਰ ਰਿਹਾ ਹੈ ਤੇ ਜਿਹੜੇ ਸਹੀ ਹੈ ਬਿਲਕੁਲ ਨਹੀਂ ਕਰ ਰਿਹਾ। ਅਸੀਂ ਵਿਦ ਪ੍ਰੂਫ ਇਹ ਦੇ ਸਕਨੇ ਇਸ ਬੰਦੇ ਦੇ।
ਦੇਖੋ ਵੀ ਮਕਾਨਾਂ ਦੇ ਤਾਂ ਅਸੀਂ ਇਹਨਾਂ ਨੂੰ ਕਿੰਨੀ ਵਾਰੀ।
ਹਾਂਜੀ MLA ਸਾਹਿਬ, ਅੱਜ ਤੁਸੀਂ ਬੀਡੀਓ ਦਫ਼ਤਰ ਅਚਾਨਕ ਪਹੁੰਚੇ ਹੋ, ਕੀ ਕੀ ਦੇਖਿਆ ਗਿਆ ਇੱਥੇ ਜੀ?
ਦੇਖੋ, ਮੇਰੇ ਜੋ ਹਲਕਾ ਫਾਜ਼ਿਲਕਾ ਦੇ ਵਿੱਚ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਔਰ ਜੋ ਲੋਕ ਇੱਥੇ ਆ ਰਹੇ ਨੇ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਇਹਨਾਂ ਦੀ ਸ਼ਿਕਾਇਤ ਸੀ ਕਿ ਬੀਡੀਪੀਓ ਜਿਹੜੇ ਫਾਜ਼ਿਲਕਾ ਦੇ ਨੇ ਨਿਰਮਲ ਸਿੰਘ ਜੀ, ਉਹ ਬੈਠਦੇ ਨਹੀਂ ਦਫ਼ਤਰ, ਕੋਈ ਵੀ ਕੰਮ ਕਰਵਾਉਣ ਲਈ ਆਉਂਦਾ ਹੈ ਤਾਂ ਉਹ ਦਫ਼ਤਰ ਹਾਜ਼ਰ ਨਹੀਂ ਹੁੰਦੇ। ਤਾਂ ਜਦੋਂ ਅਸੀਂ ਹੁਣ ਮੈਂ ADC D ਸਾਹਿਬ ਨੂੰ ਨਾਲ ਲੈ ਕੇ ਇੱਥੇ ਜਦੋਂ ਪਹੁੰਚਿਆ, ਚੈਕਿੰਗ ਕੀਤੀ ਤਾਂ ਵਾਕਿਆ ਦਫ਼ਤਰ ਦੇ ਵਿੱਚ ਨਹੀਂ ਸੀ। ਜਦੋਂ ਉਹਨਾਂ ਦੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਬੀਡੀਪੀਓ ਸਾਹਿਬ ਦਾ ਕਿ ਮੈਂ ਘਰ ਚਲਾ ਗਿਆ। ਵੇਖੋ, 3:15 ਦਾ ਟਾਈਮ ਹੈ ਤੇ ਇਸ ਟਾਈਮ ਜਿਹੜਾ ਲੋਕਾਂ ਦੇ ਕੰਮ ਕਾਰ ਕਰਨ ਦਾ ਟਾਈਮ ਹੁੰਦਾ ਆਫਿਸ 'ਚ ਬੈਠ ਕੇ, ਇਸ ਟਾਈਮ ਕਿਸੇ ਨੇ ਘਰੇ ਚਲੇ ਜਾਣਾ ਅਫਸਰ ਨੂੰ, ਵੇਖੋ ਇਹ ਗਲਤ ਗੱਲ ਹੈ। ਤਾਂ ਮੈਂ ADC ਸਾਹਿਬ ਨੂੰ ਨਾਲ ਲੈ ਕੇ ਆਇਆ, ਉਹਨਾਂ ਨੇ ਆਪ ਚੈੱਕ ਕੀਤਾ ਤਾਂ ਹੁਣ ADC ਸਾਹਿਬ ਜਿਹੜੀ ਉਹਨਾਂ ਦੇ ਖਿਲਾਫ ਰਿਪੋਰਟ ਬਣਾ ਕੇ ਸਾਡੇ ਡਾਇਰੈਕਟਰ ਸਾਹਿਬ ਨੂੰ, ਪੰਚਾਇਤ ਵਿਭਾਗ ਦੇ ਉਹਨਾਂ ਨੂੰ ਭੇਜਣਗੇ। ਤੇ ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਮੰਤਰੀ ਸਾਹਿਬ ਜੀ ਨੇ ਕਿਹਾ ਵੀ ਇਹੋ ਜਿਹਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਲੋਕਾਂ ਨੂੰ, ਸਾਡੇ ਪੰਚਾਇਤਾਂ ਨੂੰ ਖੱਜਲ ਖੁਆਰ ਹੋਣਾ ਪਵੇ। ਮੰਤਰੀ ਸਾਹਿਬ ਜੀ ਨਾਲ ਹੁਣੇ ਫੋਨ ਤੇ ਗੱਲ ਹੋਈ ਹੈ ਔਰ ਉਹ ਰਿਪੋਰਟ ਜਿਹੜੀ ਹੈ ਮੰਗਵਾ ਰਹੇ ਨੇ ਔਰ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਵਿਭਾਗ ਵੱਲੋਂ ਬੀਡੀਪੀਓ ਜਿਹੜੇ ਫਾਜ਼ਿਲਕਾ ਨੇ ਉਹਨਾਂ ਦੇ ਖਿਲਾਫ ਕਰਨ ਜਾ ਰਹੇ।